ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਚਾਹਲ ਕਲਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ 'ਚ ਪਹਿਲਾਂ ਵੀਡੀਓ ਬਣੀ ਹੈ ਜੀ, ਅੱਜ ਫੇਰ ਪਹੁੰਚੇ ਹਾਂ। ਤਿੰਨ ਵੈੜਾਂ ਸੇਲ ਕਰਨੀਆਂ ਜੀ, ਜਿਨ੍ਹਾਂ ਵਿੱਚੋਂ ਆਹ ਵਾਲੀ ਤੋਕੜ ਗੱਬਣ, ਇੱਕ ਤੋਕੜ, ਇੱਕ ਤਾਜੀ ਸੂਈ ਹੈ ਜੀ। ਬਿਲਕੁਲ ਤਾਜੀ ਸੂਈ ਆ, ਅੱਜ ਹੀ ਸੂਈ ਆ ਜੀ। ਆ ਜੇਰ ਵੀ ਹੈਗੀ ਆ ਤੇ ਮਗਰ ਵੱਛੀ ਬੜੀ ਸੋਹਣੀ ਆ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤੇ ਗੱਭਣ ਪਸ਼ੂ ਨੂੰ ਚੈੱਕ ਪਾਸ ਕਰਕੇ ਥਣ ਟਿੱਪ ਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਭਾਜੀ ਹੁਣਾਂ ਨਾਲ, ਇਹਨਾਂ ਤਿੰਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਬਸ ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ, ਵਧੀਆ ਆਪਣਾ ਵੀ।
ਹਾਂਜੀ, ਅੱਜ ਆਪਣੇ ਕੋਲ ਤਿੰਨ ਜੇ ਭਾਜੀ, ਇੱਕ ਤਾਜੀ ਸੂਈ ਆ, ਇੱਕ ਤੋਕੜ ਆ, ਇੱਕ ਤੋਕੜ ਗੱਭਣ।
ਕਿੰਨੇ ਪਸ਼ੂ ਸੇਲ ਕਰਨੇ ਜੀ? ਹਾਂਜੀ, ਅੱਛਾ ਜੀ, ਤਿੰਨ ਆ ਜੀ, ਤਿੰਨੇ ਵੈਰਾਈਟੀਆਂ ਹਨਾ, ਮੁੱਲ ਜਾਇਜ਼ ਹੀ ਆ।
ਹਾਂਜੀ, ਤਿੰਨ ਪਸ਼ੂ, ਤਿੰਨੇ ਵੈਰਾਈਟੀਆਂ ਬਹੁਤ ਚੰਗੀਆਂ ਸੀ, ਮੁੱਲ ਜਾਇਜ਼ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਪਿੰਡ ਚਾਹਲ ਕਲਾਂ ਜੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਆ,
ਫੋਨ ਨੰਬਰ 77 719475 ਜੀ।
ਠੀਕ ਹੈ ਜੀ, ਸਹੀ ਆ।
ਹਾਂਜੀ,
ਸ਼ੁਰੂਆਤ ਆਪਾਂ ਕਰੀਏ ਇੱਥੋਂ ਹੀ ਹਨਾ।
ਇਹ ਅੱਜ ਭਿੰਡਰ ਸਾਹਿਬ ਸਵੇਰੇ ਸੂਈ ਜੇ ਭਾਜੀ, 5 ਵਜੇ ਸੂਈ ਜੇ ਮਨੇਰੇ ਅੱਜ, ਤੇ ਜੇਰ ਜੂਰ ਪਾਤੀ ਜੇ।
ਅੱਛਾ ਜੀ, ਠੀਕ ਹੈ ਜੀ। ਇਹ ਆਪਾਂ ਦਿਖਾ ਦਿੰਦੇ ਨਾਲ ਹੀ ਹਨਾ।
ਹਾਂਜੀ, ਤੇ ਵੱਛੀ ਜੇ ਮਗਰ ਆਈ।
ਆ ਜੇਰ ਦੇਖ ਲਓ ਪਹਿਲਾਂ।
ਹਾਂਜੀ ਹਾਂਜੀ, ਬਾਕੀ ਥਣ ਥੁਣ ਵਿਖਾ ਦਿਓ, ਥਣ ਦੀ ਕੁਆਲਿਟੀ ਵੇਖੋ ਕਿੱਡੀ ਪਿਆਰੀ ਜਰਸੀ ਆ।
ਠੀਕ ਹੈ, ਜਰਸੀ ਆ, ਰੰਗ ਕਾਲਾ।
ਇਹੋ ਵੀ ਭਾਈ ਥੋੜੀ ਸਾਂਭੀ ਕਿਸੇ ਨੇ ਘੱਟ ਵਾ,
ਆ ਵੇਖ, ਥਣ ਪੂਰਾ ਚਵਾਲ ਆ, ਮੁੱਠੀ ਦੇ ਲੱਗਾ ਵਾ।
ਬੜੀ ਬਰੀਡ ਬਰੂਡ ਵਾਲੀ ਵੱਛੀ ਹੈ।
ਵੱਛੀ ਚੈੱਕ ਕਰੋ ਪਹਿਲਾਂ, ਵੱਛੀ ਕਿੱਡੀ ਸੋਹਣੀ। ਠਾ ਦੋ ਭਾਜੀ ਮਾੜਾ, ਵੱਛੀ ਹੈ ਵੀ ਤਗੜੀ ਹੈ।
ਲਓ ਭਾਈ,
ਆ ਵੇਖੋ ਜੀ, ਕੋਈ ਵੱਛੀ ਸਾਂਭ ਲਏ ਤਾਂ ਐ ਚੰਗੀ ਬਣੂਗੀ।
ਵੱਛੀ ਬਹੁਤ ਵਧੀਆ ਵੇਖੀ, ਟੀਕੇ ਦੀ ਵੱਛੀ ਆਈ ਟੌਪ ਦੀ।
ਵੇਖੋ ਜੀ, ਟੀਕਾ ਚੰਗਾ ਕਿਸੇ ਵੀਰ ਨੇ ਲਵਾਇਆ ਵਾ।
ਆ ਵੇਖੋ ਤੇ
ਆ ਵੇਖ ਸਕਦੇ, ਅੱਖ ਚੈੱਕ ਕਰੋ ਵੱਛੀ ਦੀ ਕਿੱਡੀ ਸੋਹਣੀ ਆ, ਨਾੜੂ ਨਾਲ ਆ ਤੇ ਜਰਸੀ ਬੋਦੀ ਵਾਲੀ ਆ।
ਬਹੁਤ ਪਿਆਰੀ।
ਸਰੀਰੋਂ ਥੋੜ੍ਹਾ ਲਿੱਸੀ ਆ ਤਾਂ ਹਵਾਨਾ ਚੰਗਾ। ਬਾਕੀ ਉਦਾਂ ਵੀ ਸੂ ਕੇ ਡੰਗਰ ਥੋੜਾ ਜਿਹਾ ਹੋ ਜਾਂਦਾ ਨਾ।
ਅਜੇ ਅੱਜ ਹੀ ਸੂਈ, ਲੱਪਾ ਲੁੱਪਾ ਲਾਇਆ ਇਹ 2 3 4 ਘੰਟੇ ਹੋਏ ਆ।
ਥਣ ਸੋਹਣਾ ਲੱਗਾ ਇਹਨੂੰ।
ਬਹੁਤ ਪਿਆਰਾ ਥਣ ਇਹਦਾ ਭਾਜੀ।
ਸੂਆ ਭਾਜੀ ਕਿੰਨਵਾ ਹੋਊਗਾ ਇਹਦਾ?
ਉਹ ਤਾਂ ਕਹਿੰਦੇ ਪਹਿਲਾ ਸੂਆ ਵਾ, ਮੇਰੇ ਸਾਡਾ ਦੂਜਾ ਸੂਆ ਹੋ ਸਕਦਾ।
ਅੱਛਾ, ਦੂਜਾ ਸੂਆ ਹੋਊਗਾ।
ਹਾਂਜੀ, ਦੂਜਾ ਸੂਆ ਹੈਗਾ ਜੀ।
ਠੀਕ ਹੈ ਜੀ।
ਹਾਂਜੀ, ਇਹੋ ਵੀ ਸਾਂਭੀ ਕਿਸੇ ਨੇ ਘੱਟ ਵਾ, ਜੇ ਵੱਛੀ ਸਾਂਭੀ ਹੁੰਦੀ ਪੂਰੀ ਤੇ ਫਿਰ ਚੰਗੇ ਰੁਪਈਆਂ ਦੀ ਵੱਛੀ।
ਜੀ ਜੀ। ਤੇ ਕਿੰਨਾ ਕੁ ਦੁੱਧ ਚਵਾਊਗੀ ਇਹ?
ਦੁੱਧ ਤੈਨੂੰ 14 ਚ ਚੋਣਾ ਚਾਹੀਦਾ, 13 14 ਕਿਲੋ।
ਠੀਕ ਹੈ ਜੀ, ਸਹੀ ਆ।
ਹਾਂਜੀ, 13 14 ਕਿਲੋ ਦੁੱਧ ਚਵਾਈ ਜਾਊਗੀ ਮਾਂ ਨਾਲ। ਹਾਂਜੀ ਹਾਂਜੀ, ਲਓ
ਤੋਰੀਏ ਵੀਰ ਜੀ ਇਹਨੂੰ ਖੋਲ ਕੇ। ਆਹ ਵੇਖੋ, ਕੁਆਲਿਟੀ ਚੈੱਕ ਕਰੋ, ਪੂਰੀ ਚੰਗੀ ਸੋਹਣੀ ਸੁਨੱਖੀ ਆ। ਆਹ ਵੇਖੋ ਜੀ, ਫੇਸ ਕੁਆਲਿਟੀ ਵੀ ਚੰਗੀ ਆ, ਹਵਾਨਾ ਫਿਕਸ ਆਰਡਰ।
ਫੇਸ ਫੂਸ ਬਹੁਤ
ਆਪਾਂ ਜੀ ਜਿਹੜੀ ਇਹ ਵੈੜ ਆ ਨਾ, ਇਹ ਵੈੜ ਦਾ ਮੁੱਲ ਨਹੀਂ ਲੈਣਾ, ਪਿੱਛੇ ਜਿਹੜੀ ਵੱਛੀ ਉਹਦਾ ਮੁੱਲ ਲੈਣਾ ਵਾ।
ਬਹੁਤ ਵਧੀਆ ਵੱਛੀ ਹੈ ਵੀ ਸੂਈ
ਵੱਛੀ ਬਹੁਤ ਚੰਗੀ ਦਿੱਤੀ ਇਹਨੇ। ਆਹ ਵੇਖੋ ਜੀ, ਹਵਾਨਾ ਚੈੱਕ ਕਰੋ, ਸੋਹਣਾ ਜੀ।
ਫੇਸਬੁੱਕ ਬਹੁਤ ਵਧੀਆ ਵਾ, ਜਰਸੀ ਚ ਆਉਂਦੀ ਹੈ ਜੀ, ਕਾਲੀ ਜਰਸੀ ਆ।
ਹਾਂਜੀ, ਜਰਸੀ ਜਰਸੀ।
ਬਾਕੀ ਥਣ ਥੁਣ ਠੰਡੀ ਧੀਰੀ ਵੇਖੋ, ਬੈਕ ਵੇਖੋ ਕਿੰਨੀ ਉਨੀ ਬੈਕ ਉਨੀ ਗਾਂ।
ਠੀਕ ਆ। ਹਾਂਜੀ ਹਾਂਜੀ, ਜਿੱਡੀ ਕੁ ਹੈਗੀ ਬਹੁਤ ਹੀ ਸੋਹਣੀ ਆ ਜਿੰਨੀ ਹੈਗੀ ਆ।
ਹਾਂਜੀ, ਬਹੁਤ ਜ਼ਿਆਦਾ ਚੰਗੀ, ਸਫਾਈਆਂ ਬੜੀਆਂ ਭਾਜੀ ਬੱਛੀ।
ਬਿਲਕੁਲ ਬਿਲਕੁਲ,
ਹਾਂਜੀ, ਬਾਕੀ ਮੈਂ ਠੰਡੀ ਧੀਰੀ ਆ ਵੇਖੋ, ਇਦਾਂ ਜਿੱਦਾਂ ਮਰਜੀ।
ਰੱਸੀ ਪਾਉਣ ਦੀ ਕੋਈ ਲੋੜ ਨਹੀਂ।
ਨਾ ਨਾ ਜੀ, ਆ ਵੇਖੋ ਧਾਰਾਂ ਵੀ ਮਰਾ ਦਿੰਦੇ।
ਆ ਵੇਖੋ ਬੋਲਾ ਜੀ, ਚੈੱਕ ਕਰ ਲਓ।
ਅਜੇ ਪਹਿਲੀ ਚਵਾਈ ਆ, 2 ਕਿਲੋ ਸਵੇਰੇ ਵੱਛੀ ਨੂੰ ਚੰਗਾਇਆ ਵੇ, ਨਹੀਂ ਤੇ ਕਈ ਲਾਗੇ ਨਹੀਂ ਲੱਗਣ ਦਿੰਦੀਆਂ।
ਠੀਕ ਆ,
ਵੇਖੋ
ਆ ਵੇਖ ਲਓ ਜੀ, ਬੋਲਾ ਹੀ ਆ। ਆ ਕੇ ਨਾਲੇ ਬੋਲਾ ਖਾਇਓ, ਹਾਂ ਨਾਲੇ ਵੈੜ ਲੈ ਕੇ ਜਾਇਓ।
ਨਾਲੇ ਬੋਲਾ ਖਾਓ ਤੇ ਨਾਲੇ ਤਾਜੀ। ਹਾਂਜੀ ਹਾਂਜੀ।
ਠੀਕ ਆ। ਥਣਾਂ ਦੀ ਕੋਈ ਭਾਜੀ ਵਾਧ ਘਾਟ ਤਾਂ ਨਾ ਹੋਊਗੀ?
ਨਾ ਭਾਜੀ, ਥਣਾਂ ਦੀ ਕੋਈ ਬਾਤ ਘੱਟ ਨਹੀਂ, ਜੋ ਹੋਊਗਾ ਆਪਾਂ ਪਹਿਲਾਂ ਦੱਸ ਦੇਣਾ।
ਹੁਣ ਤੇ ਧਾਰਾਂ ਚੱਲਦੀਆਂ ਦੇਣੀਆਂ ਹਨਾ, ਬਾਕੀ ਆਈਡੀਆ ਹੈ ਕਿ ਦੁੱਧ 13-14 ਲੀਟਰ ਚਵਾਈ ਜਾਊਗੀ।
ਬਸ ਧਾਰਾਂ ਤੇ ਆਪਾਂ ਦੇਣੀਆਂ ਬਸ ਹੁਣ ਤੇ। ਚਵਾਊਗੀ ਭਾਜੀ, ਚੋਣਾ ਚਾਹੀਦਾ, ਹੱਕ ਰੱਖਦੀ ਵੱਛੀ ਇਹਨੇ ਦਾ।
ਠੀਕ ਆ, ਸਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕਰਨਾ ਮੁੱਲ?
ਮੁੱਲ ਤੇ ਜੇ ਵੱਛੀ ਹੁੰਦੀ ਪੂਰੀ ਪਿੰਡੇ ਤੇ ਭਰੀ ਹੁੰਦੀ ਫੇਰ ਤੇ ਵੱਛੀ ਤੁਹਾਨੂੰ ਵੀ ਪਤਾ 45,000 ਦੀ ਆ।
ਹਾਂਜੀ ਜੀ ਜੀ ਜੀ,
ਹੁਣ ਵੱਛੀ ਦਾ ਮੁੱਲ ਕਰਦੇ 40,000 ਦੀ, 35,000 ਦੀ ਦੇਵਾਂਗੇ।
ਠੀਕ ਆ।
ਉਹ ਚੋਂ 1000 ਛੱਡ ਦਾਂਗੇ, 34,000 ਦੀ ਦੇਵਾਂਗੇ। ਜੇ ਕੋਈ ਆਊਗਾ ਵੀਰ ਮਾਣ ਤਾਣ ਹੋਰ ਕਰਾਂਗੇ, ਖੁੱਲਾ ਕਰ ਦਾਂਗੇ ਭਾਜੀ, ਕੋਈ ਗੱਲ ਨਹੀਂ, ਮੋੜਦੇ ਨਹੀਂ ਕਿਸੇ ਨੂੰ ਕਿਸੇ।
ਖੁੱਲਾ ਹੋ ਜਾਊਗਾ। ਠੀਕ ਆ, 34,000 ਚੋਂ ਖੁੱਲਾ ਕਰ ਦਿਓ।
34,000 ਚ ਮਾਣ ਤਾਣ ਵੀ ਕਰਾਂਗੇ।
ਹੈਂ, ਬਾਕੀ ਜਿਹੜੇ ਵੀਰ ਨੂੰ ਪਸੰਦ ਹੋਵੇ, ਬੋਲੇ ਤੇ ਆ, ਧਾਰਾਂ ਵੀ ਮਾਰ ਕੇ ਦਿਖਾਤੀਆਂ।
ਹਾਂਜੀ, ਕਰ ਦਾਂਗੇ ਭਾਜੀ।
ਵੱਛੀ ਇੱਕ ਵਾਰ ਫੇਰ ਵੇਖ ਲਓ, ਅੱਖ ਬੜੀ ਪਿਆਰੀ ਵੱਛੀ ਨੂੰ ਲੱਗੀ ਆ।
ਬਹੁਤ ਵੱਛੀ ਬੜੀ ਪਿਆਰੀ ਦਿੱਤੀ ਭਾਜੀ।
ਵੱਛੀ ਗਾਂ ਰਕਮ ਦੀ ਬਣੂਗੀ, ਤਿਆਰ ਹੋਊਗੀ ਜੀ। ਠੀਕ ਆ ਜੀ, ਮੁੱਲ ਬਿਲਕੁਲ।
ਬਾਕੀ ਜੇਰ ਜੂਰ ਵੀ ਇਹਨੇ ਪ੍ਰੋਪਰ ਪਾਤੀ ਆ, ਕੋਈ ਉਹ ਸਾਹਮਣੇ ਜੇਰ ਪਈ ਆ, ਇਹੋ ਹੀ ਆਪਣੇ ਕੋਲ ਤਾਜੀ ਸੂਈ ਅੱਜ ਇਹੋ ਵੱਛੀ ਹੈ ਕੋਈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਆ।
ਆਹ ਭਾਜੀ ਤੋਕੜ ਜੇ।
ਆਹ ਤੋਕੜ, ਦੁੱਧ ਕਿੰਨਾ ਇਹਦੇ ਕੋਲ?
ਹਾਂਜੀ ਹਾਂਜੀ। ਇਹਦੇ ਕੋਲ ਦੁੱਧ ਜਿਹੜਾ ਪੱਕਾ ਵਾ ਨਾ ਭਾਜੀ 5 ਕਿਲੋ ਆ।
ਅੱਛਾ ਜੀ, 5 ਕਿਲੋ ਦੁੱਧ ਵਾ।
ਹਾਂਜੀ, ਪੱਕਾ 5 ਕਿਲੋ ਆ, ਪੱਕਾ ਪੱਕਾ ਭਾਜੀ।
ਠੀਕ ਹੈ, ਸੂਆ ਕਿੰਨਾ ਆਊਗਾ?
ਸੂਆ ਇਹਦਾ ਪਹਿਲਾ ਹੀ ਆ ਭਾਜੀ।
ਠੀਕ, ਬਣੀ ਆ ਗਾਂ ਕਿ ਨਹੀਂ?
ਨਹੀਂ ਆ ਪਾਣੀ ਜੇ ਪੁੱਛਿਆ ਐਵੇਂ ਤੁਹਾਨੂੰ, ਇਹਦਾ ਤੋਕੜ ਹੀ ਲਈ ਆ ਆਪਾਂ।
ਤੋਕੜ ਹੀ ਲਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਥਣ ਥੁਣ ਕਿੱਦਾਂ ਇਹਦੇ?
ਸਾਰੇ ਭਾਜੀ ਥਣਾਂ ਦੀ ਪੂਰੀ ਫੁੱਲ ਗਰੰਟੀ, ਕੋਈ ਵਾਧ ਘਾਟ ਨਹੀਂ।
ਠੀਕ ਆ, ਥਣਾਂ ਦੀ ਕੋਈ ਵਾਧ ਘਾਟ ਨਹੀਂ ਹੋਊਗੀ।
ਹਾਂਜੀ ਹਾਂਜੀ, ਕੋਈ ਇੱਕ ਇੱਕ ਰੁਪਈਏ ਦਾ ਵਾਧ ਘਾਟ ਨਹੀਂ, ਜੋ ਕੋਈ ਹੋਊਗਾ ਆਪਾਂ ਪਹਿਲਾਂ ਦੱਸ ਦਾਂਗੇ ਭਾਜੀ।
ਠੀਕ ਆ। ਰੱਸੀ ਪਾ ਕੇ ਚਾਹੁੰਦੇ ਕਿੱਦਾਂ ਜੀ?
ਨਾ ਭਾਜੀ, ਰੱਸੀ ਨਹੀਂ ਪਾਉਣੀ, ਇਦਾਂ ਹੀ ਕੋਈ ਰੱਸੀ ਨਹੀਂ ਪਾਉਣੀ।
ਰੱਸੀ ਪਾਉਣ ਦੀ ਨੀ ਲੋੜ। ਠੀਕ ਹੈ ਜੀ।
ਹਾਂਜੀ ਹਾਂਜੀ।
ਆ ਕਿਸੇ ਨੇ ਚਾਹ ਚੂਹ ਬਣਾਉਣ ਨੂੰ ਖੜਨੀ ਹੋਵੇ ਤੇ ਮੁੱਲ ਲਿਆਉਣ ਨਾਲੋਂ ਤੇ ਚੰਗਾ ਹੀ ਆ।
ਚੰਗਾ ਭਾਜੀ, ਦੁੱਧ ਵੀ ਬੜਾ ਵਧੀਆ ਚਿੱਟਾ ਇਹਦਾ ਭਾਜੀ।
ਜਿੰਨਾ ਕੁ ਮੁੱਲ ਕਰਨਾ ਤੁਸੀਂ।
ਵਾਹ, ਮੁੱਲ ਛੋਟਾ ਜਿਹਾ ਕਰਨਾ ਆਪਾਂ ਇਹਦਾ।
ਆਹੋ, ਤੋਰੀ ਇਹਨੂੰ ਵੀ।
ਹਾਂਜੀ, ਲਓ ਭਾਜੀ,
ਆਹ ਵੇਖੋ ਜੀ, 5 ਕਿਲੋ ਦੁੱਧ ਤੇ ਪਹਿਲਾ ਸੂਆ ਸੂਈ ਆ, ਗਾਂ ਬਣੀ ਬੁਣੀ ਨਹੀਂ ਹੈਗੀ ਆ ਨਾ। ਆਹ ਵੇਖੋ,
ਮੋਟਰ ਬੰਦ ਕਰਿਓ, ਮੋਟਰ ਛੱਡੀ ਨਹੀਂ।
ਵੇਖੋ ਜੀ, ਥਣ ਥੁਣ ਸੋਹਣਾ ਲੱਗਾ, ਮੁੱਠੀ ਦੀ ਚਵਾਲ ਆ।
ਹੁਣ ਤੇ ਭਾਜੀ ਚਵਾਈ ਹੋਈ ਆ, ਜਦੋਂ ਥਣ ਪਸਮਾ ਲੱਗਦੇ ਨੇ, ਏਡਾ ਮੋਟਾ ਥਣ ਬਣਾਉਂਦੀ ਆ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਫੇਸ ਫੂਸ ਵੀ ਬਹੁਤ ਵਧੀਆ ਵਾ, ਕੁਆਲਿਟੀ ਵਾਲੀ ਵੱਛੀ ਆ।
ਹਾਂਜੀ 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 ਹਾਂਜੀ, ਚੰਗੀ ਆ ਜੀ।
ਹਾਂਜੀ ਹਾਂਜੀ।
ਠੀਕ, ਟੀਕਾ ਨਹੀਂ ਲੱਗਾ ਨਾ?
ਨਾ ਨਾ ਭਾਜੀ, ਆਪਾਂ ਪੁੱਛਿਆ ਹੀ ਨਹੀਂ ਉਹਨਾਂ ਨੂੰ ਤੇ ਆਪਾਂ ਇਦਾਂ ਹੀ ਲਈ, ਆਪਾਂ ਇਦਾਂ ਹੀ ਦੇਣੀ।
ਠੀਕ ਆ, ਚੈੱਕ ਕਰਾ ਕੇ ਵੇਖ ਲਿਓ, ਕਈ ਵਾਰ ਨਿਕਲ ਆਉਂਦੀ ਹੁੰਦੀ ਕਿਸਮਤ ਬਣੀ।
ਨਹੀਂ ਨਹੀਂ, ਚਲੋ ਨਿਕਲ ਵੀ ਆਉਂਦੀਆਂ ਭਾਜੀ ਕਈ।
ਹਾਂ,
ਹਾਂਜੀ, ਨਿਕਲ ਆਉਂਦੀਆਂ, ਉਹੋ ਜਿਹੀ ਨਹੀਂ ਕੋਈ ਗੱਲ ਹੈਗੀ।
ਠੀਕ ਹੈ ਜੀ। ਤੇ ਦੱਸੋ ਕਿੰਨੇ ਕੁ ਦੇਣੀ ਹੈ,
ਇਹਦਾ ਭਾਜੀ ਮੁੱਲ ਭਾਵੇਂ 15 ਕਰ ਲਈਏ, 12 ਕਰ ਲਈਏ, 10,000 ਚ ਮਾਣ ਤਾਣ ਕਰ ਦਾਂਗੇ।
ਕਿੰਨਾ ਕੁ?
500 ਕਰ ਦਾਂਗੇ ਭਾਜੀ।
ਦਿਓ 9000 ਦੀ ਦੋ ਫਿਰ।
ਚਲੋ ਦੇ ਦਾਂਗੇ ਭਾਜੀ 9000 ਕਰ ਦਾਂਗੇ ਭਾਜੀ, ਬਿਲਕੁਲ ਜਾਇਜ਼ ਮੁੱਲ ਹੀ ਭਾਜੀ, ਜਾਇਜ਼ ਪਾਇਆ ਆਪਾਂ, ਗਲਤ ਮੁੱਲ ਨਹੀਂ ਪਾਇਆ ਹੈਗਾ।
ਉਹ ਚ ਛੋੜ ਕਰ ਦਿਓ ਮੁੜ ਕੇ। ਜਿਹੜੇ ਵੀਰ ਨੂੰ, ਹਾਂਜੀ, ਜਿਹੜੇ ਵੀਰ ਨੂੰ ਪਸੰਦ ਆਵੇ ਫੋਨ ਕਰ ਲਏ ਹਨਾ।
ਬਾਹ ਕਰ ਰਹੇ ਭਾਜੀ।
ਆਹ ਜਿਹੜੀ ਤੋਕੜ ਗੱਬਣ,
ਇਹ ਵੱਡੀ ਭਾਜੀ ਵਛੀ ਜੇ ਤੋਕੜ ਕੱਪੜੇ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਜੀ।
ਹਾਂਜੀ
ਇਹਦਾ ਤਾਜੀ ਦਾ 24-25 ਕਿਲੋ ਦਾ ਰਿਕਾਰਡ ਵਾ।
ਠੀਕ ਆ।
ਹਾਂਜੀ, ਇਹਦਾ ਸੂਆ ਤਾਂ ਭਾਜੀ ਹੁਣ ਤੁਹਾਡੇ ਸਾਹਮਣੇ ਆਪਾਂ ਵੀ ਲਿਆਂਦੀ ਆ।
ਸੂਆ ਕਿੰਨਵਾਂ ਆਊਗਾ ਇਹਦਾ?
ਇਹ ਮੇਰਾ ਦੂਜੇ ਲਈ ਗੱਭਣਾ, ਤੀਜਾ ਸੂਏ ਲਈ, ਮੈਂ ਤੀਜੇ ਲਈ ਗੱਭਣਾ ਸੂਣਾ ਤੀਜੇ ਕੇ।
ਆ ਤੀਜੇ ਸੂਣਾ।
ਹਾਂਜੀ ਹਾਂਜੀ, ਤੀਜੇ ਲਈ ਗੱਭਣਾ ਗਾੜੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਸ ਟਾਈਮ 10 ਕਿਲੋ ਤਿਆਰ ਜੇ ਭਾਜੀ, ਤੇ 4 ਮਹੀਨਿਆਂ ਦੀ ਗੱਭਣ ਜੀ।
10 ਕਿਲੋ ਦੁੱਧ ਤਿਆਰ 4 ਮਹੀਨਿਆਂ ਦੀ।
ਚੌਵਾਂ ਦੀ ਚੈੱਕ ਕਰਾ ਕੇ ਦਵਾਂਗੇ, ਕੋਈ ਵੀਰ ਉਦਾਂ ਨਾ ਲਵੇ, ਇੱਥੇ ਆਪਾਂ ਚੈੱਕ ਕਰਾ ਕੇ ਫੇਰ ਵਛੀ ਦੁਕਾਨ ਦੇ।
ਤੁਸੀਂ ਆਪ ਚੈੱਕ ਕਰਾਈ ਆ?
ਆਪ ਵੀ ਕਰਾ ਕੇ ਲਿਆਂਦੀ ਭਾਜੀ, ਵੀਡੀਓ ਵੀ ਹੈਗੀ ਆ, ਫੋਨ ਫੜਾਇਓ ਮਾੜਾ ਜਿਹਾ।
ਠੀਕ, ਕੋਈ ਨਹੀਂ, ਵੀਡੀਓ ਤੁਸੀਂ ਘੱਲ ਦਿਓ, ਦਿਖਾ ਦਿਓ।
ਹਾਂ ਨਹੀਂ ਨਹੀਂ, ਚਲੋ ਮਾੜੀ ਇੱਕ ਮਿੰਟ ਤੁਹਾਨੂੰ ਵਿਖਾ ਦਿੰਦੇ ਆਪਾਂ, ਚੈੱਕ ਕਰਾ ਕੇ ਦਵਾਂਗੇ ਵਛੀ।
ਨਹੀਂ ਅਗਲਾ ਵੀ ਕਰਾ ਲਿਆ ਹਨਾ, ਇਹ ਜ਼ਿੰਮੇਵਾਰੀ ਬਣਦੀ ਆ।
ਹਾਂਜੀ ਹਾਂਜੀ, ਦੇਣੀ ਚੈੱਕ ਕਰਾ ਕੇ ਭਾਜੀ, ਲੋੜ ਕੀ ਆ,
ਜੀ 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 ਜੀ
ਲਾਮੇ ਵਾਲਾ ਕੰਮ ਕਰਨਾ ਨਹੀਂ।
ਹਾਂਜੀ। ਆਹ ਵੇਖੋ ਜੀ, ਚੈੱਕ ਕਰਾਈ ਆ। ਇਹ ਤੁਹਾਡੇ ਘਰੇ ਚੈੱਕ ਹੋਈ ਕਿ ਅਗਲੇ?
ਨਹੀਂ ਉੱਥੋਂ ਕਿਸ ਪਿੱਛੋਂ ਕਰਾ ਕੇ ਲਿਆਂਦੀ, ਇੱਥੋਂ ਕਰਾ ਕੇ ਦਵਾਂਗੇ।
ਅੱਛਾ, ਅਗਲੇ ਦੇ ਘਰ।
ਬਾਰ-ਬਾਰ ਤੁਹਾਨੂੰ ਪਤਾ ਹੱਥ ਨਹੀਂ ਫਿਰ ਡੰਗਰ ਗੱਭਣ।
ਜੀ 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 ਠੀਕ ਆ।
ਹਾਂਜੀ ਹਾਂਜੀ, ਬਾਕੀ ਵੀਡੀਓ ਵੀ ਸੈਂਡ ਕਰ ਦਾਂਗੇ, ਉਹੋ ਜੀ ਗੱਲ।
ਸੈਂਡ ਕਰ ਦਿਓ ਜਿਹੜਾ ਵੀਰ ਮੰਗੂਗਾ ਹਨਾ।
ਹਾਂਜੀ ਹਾਂਜੀ, ਠੰਡਾ ਟੀਕਾ ਵੀ ਲਵਾਤਾ, ਤੇਲ ਵੀ ਦੇਤਾ, ਸਾਰੇ ਕੰਮ ਕੀਤੇ।
ਠੰਡਾ ਟੀਕਾ ਲਵਾਤਾ ਨਾ। ਥਣਾ ਥੁਣਾ ਦੀ ਕੋਈ ਵਾਧ ਘਾਟ ਨਹੀਂ ਹੈਗੀ ਭਾਜੀ?
ਕੋਈ 1 ਰੁਪਈਏ ਦਾ ਭਾਜੀ ਨੁਕਸ ਨਹੀਂ ਆ।
ਆਹ ਵੇਖੋ ਜੀ,
ਹਾਂਜੀ ਹਾਂਜੀ, ਥਣ ਦਾ ਕੋਈ ਵਾਧ ਘਾਟ ਨਹੀਂ ਹੈ। ਬਾਕੀ ਵੇਖੋ ਇਹਦੀਆਂ ਦੁੱਧ ਵਾਲੀਆਂ ਨਾੜਾਂ ਚੈੱਕ ਕਰੋ ਭਾਜੀ, ਵੇਖੋ
ਆਹ ਵੇਖੋ ਜੀ। ਤੇ ਰੱਸੀ ਪਾਉਣੀ ਪੈਂਦੀ ਵੀਰ ਜੀ?
ਨਾ ਭਾਜੀ, ਕੋਈ ਰੱਸੀ ਨਹੀਂ, ਇਦਾਂ ਹੀ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਹਾਂਜੀ ਠੀਕ ਆ, ਠੀਕ ਆ।
ਹਾਂਜੀ ਹਾਂਜੀ, ਕੋਈ ਰੱਸੀ
ਤੋਰੀਏ ਵੀਰ ਜੀ ਇਹਨੂੰ ਵੀ ਖੋਲ ਕੇ। ਆ ਲਓ, ਇਹ ਵੀ ਚੰਗੇ ਸੋਹਣੀ ਆ, ਕੱਦ ਕਾਠ ਚੰਗਾ। ਆ ਵੇਖੋ, ਤੇ ਬਾਕੀ ਦੁੱਧ ਮੱਝਾਂ ਵਾਲਾ ਹੁੰਦਾ ਇਹਦਾ ਵੀ। ਕੁਆਲਿਟੀ ਚੈੱਕ ਕਰ ਲਓ ਜੀ, ਕੱਦ ਕਾਠ ਵੀ ਚੰਗਾ ਜੀ। ਆ ਵੇਖੋ।
ਵਜਨ ਵਾਲੀ ਆ ਭਾਜੀ, ਵੱਡੀ ਆ ਇਹ।
ਹਾਂਜੀ ਹਾਂਜੀ,
ਬਾਕੀ ਫੇਸ ਵੇਖੋ, ਆਹ ਵੇਖੋ ਜੱਤ ਵੇਖੋ ਕੰਨਾਂ 'ਚ ਭਾਜੀ।
ਫੇਸ ਵੀ ਬਹੁਤ ਸੋਹਣਾ। ਹਾਂਜੀ ਹਾਂਜੀ ਹਾਂਜੀ। ਦੁੱਧ ਵਾਲੀਆਂ ਨਾੜਾਂ ਵੀ ਬਹੁਤ ਸੋਹਣੀਆਂ ਲੱਗੀਆਂ, ਵੇਖ ਸਕਦੇ ਆ। ਹੁਣ ਦੁੱਧ ਫੇਰ 10 ਕਿਲੋ।
10 ਕਿਲੋ ਭਾਜੀ ਪੱਕਾ। ਹਾਂਜੀ ਹਾਂਜੀ,
ਠੀਕ ਹੈ। ਤੇ ਐਰਕ ਕਿੰਨਾ ਗਾਂਹ ਚਵਾਊਗੀ, ਕੋਈ ਆਈਡੀਆ ਦੇ ਸਕਦੇ ਕੋਈ?
ਇਹਦਾ ਭਾਜੀ 23-24 ਕਿਲੋ ਦਾ ਰਿਕਾਰਡ ਉਹਨਾਂ ਬੰਦਿਆਂ ਦੱਸਿਆ ਤੁਹਾਨੂੰ।
ਪਹਿਲਾਂ ਦੱਸਿਆ ਜਿਹੜਾ ਚੋਇਆ ਸੱਜਰ ਦਾ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ, ਤੇ ਚੋਣਾ ਚਾਹੀਦਾ ਭਾਜੀ, ਵੱਡੀ ਆ ਗਾਂ, ਹੁਣ ਤੋਕੜ ਵੀ 10 ਕਿਲੋ ਦੇਣ ਦੀ ਆ, ਤੇ ਪੱਠਾ ਦੱਥਾ ਵੀ ਨਹੀਂ ਆ, ਤੋਕੜ ਵੀ ਨਾਲੀ ਗੱਭਣ ਵੀ ਆ ਗੜੀ।
ਠੀਕ, ਤੋਕੜ ਤੋਕੜ। ਹਾਂਜੀ, ਗੱਬਣ 4 ਮਹੀਨਿਆਂ ਦੀ।
ਹਾਂਜੀ ਹਾਂਜੀ ਹਾਂਜੀ, ਮੁੱਲ ਇਹਦਾ ਭਾਜੀ 40,000 ਕਰਦੇ ਆ, 5000 ਕਰ ਦਾਂਗੇ, 35 ਦੀ ਦੇਵਾਂਗੇ।
ਠੀਕ ਆ। ਤਾਂ ਮੁੱਲ ਕਿੰਨਾ ਕਰਨਾ ਜੀ? ਮਾਣ ਤਾਣ ਕਿੰਨਾ ਕਰੋਗੇ? 35 ਦੀ।
ਹਾਂਜੀ, 35 ਦੀ ਦੇਵਾਂਗੇ, ਛੋਟ ਕਰ ਦਾਂਗੇ ਖੁੱਲੀ ਭਾਜੀ, ਮੋੜ ਦੇਣੀ ਕਿਸੇ ਨੂੰ।
ਛੋੜ ਖੁੱਲੀ ਹੋਊਗੀ ਕਿ ਜਾਇਜ਼? ਅੱਛਾ ਠੀਕ ਆ।
ਹਾਂਜੀ, ਖੁੱਲੀ ਛੋਟ ਕਰਾਂਗੇ।
ਆਹ ਵੇਖ ਲਓ ਵੀ ਸੱਜਰ ਦਾ ਵੀ ਉਹਨਾਂ ਵੀਰ ਨੇ ਕੀਤਾ ਵਾ ਤੇ ਤੋਕੜ ਗੱਬਣ ਦਾ ਵੀ।
ਹਾਂਜੀ ਹਾਂਜੀ, ਬਾਕੀ ਇਹ ਵੱਡੀ ਨਾ ਭਾਜੀ, ਇਹ ਵੱਡੀ ਦਾ, ਬਾਕੀ ਇਹਦਾ ਭਾਜੀ ਦੁੱਧ ਵੀ ਜਿਹੜਾ ਵਾ ਵੀ ਬਹੁਤ ਸੰਘਣਾ ਵਾ ਦੁੱਧ, ਕੁਆਲਿਟੀ ਵਾਲਾ ਦੁੱਧ ਇਹਦਾ।
ਇਹ ਆ ਵੀ ਵੱਡੀ ਦਾ ਫਰਕ ਪੈ ਗਿਆ, ਇਹੋ ਚੀਜ਼ ਦੱਸਣ ਲੱਗਾ, ਵੱਡੀ ਦਾ ਫਰਕ ਪੈ ਗਿਆ ਵਾ। ਹਾਂਜੀ ਜੀ ਜੀ ਜੀ, ਦੁੱਧ ਵੀ ਚੰਗਾ ਹੋਣਾ ਵਾ ਤੇ ਢਿੱਲਾਂ ਢੁੱਲਾਂ ਡਿਮਾਂਡ ਜ਼ਿਆਦੀ ਹੈ, ਵੀਰ ਪਸੰਦ ਕਰਦੇ ਇਹਨਾਂ ਵੈੜਾਂ ਨੂੰ।
ਹਾਂਜੀ ਹਾਂਜੀ, ਬਾਕੀ ਇਹ ਚੀਜ਼ ਦੀ ਥੋੜੀ ਡਿਮਾਂਡ ਜ਼ਿਆਦੀ ਆ ਭਾਜੀ, ਮੰਗ ਜ਼ਿਆਦੀ ਹੈ ਇਹਦੀ। ਹਾਂਜੀ ਹਾਂਜੀ, ਬਸ ਇਹੋ ਹੀ ਆ ਭਾਜੀ, ਇਹਨੂੰ ਚੈੱਕ ਕਰਾ ਕੇ ਖੜੋ, ਚੋ ਕੇ ਖੜੋ।
ਠੀਕ ਹੈ ਜੀ। ਕਰਨੀ ਕੋਈ ਗੱਲਬਾਤ ਹੋਰ ਜੀ?
ਉਹ ਸੂਈ ਆ ਤਾਜੀ, ਧਾਰਾਂ ਦੇ ਜਾਊਗੀ, ਉਹਨੂੰ ਵੀ ਇੱਥੇ ਆਣ ਕੇ ਤਸੱਲੀ ਕਰਕੇ ਖੜੋ, ਇਹ ਵੀ ਵਛੀ ਚੋ ਚਵਾ ਕੇ ਖੜੋ, ਇਹੋ ਬੇਨਤੀ ਭਾਜੀ ਆਪਣੀ।
ਜੀ
ਚੈੱਕ ਕਰਾਇਆ ਕਿਸੇ ਨੂੰ।
ਹਾਂਜੀ ਹਾਂਜੀ, ਬਸ
ਜੀ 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 ਠੀਕ ਹੈ ਜੀ। ਆਹੀ ਤਿੰਨ ਪਸ਼ੂ ਸੇਲ ਕਰਨੇ ਆ। ਆ ਤੋਕੜ ਗੱਬਣ ਆ ਜੀ, ਤੇ ਆ ਜਿਹੜੀ ਕੱਲੀ ਤੋਕੜ ਤੇ ਆਹ ਵੇਖੋ ਜੀ, ਇਹ ਤਾਜੀ ਸੂਈ।
ਤੋਕੜ ਵਛੀ। ਇਹ ਤਾਜੀ ਸੂਈ ਜੀ।
ਤਿੰਨ ਹੀ ਪਸ਼ੂ ਸੇਲ ਕਰਨੇ ਆ, ਵਧੀਆ ਪਸ਼ੂ ਆ। ਆ ਕੇ ਤੁਸੀਂ ਆਪਣੀ ਤਸੱਲੀ ਜ਼ਰੂਰ ਕਰ ਲਿਓ। ਸੂਏ ਸਵਾਏ ਪਸ਼ੂ ਆ ਜੀ, ਦੋ ਟਾਈਮ ਚੋ ਕੇ ਚੈੱਕ ਕਰਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।